ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਸਾਡੀ ਭੈਣ ਨੂੰ ਜਦੋਂ ਪਿੰਡ ਦਾ ਸਰਪੰਚ ਬਣਾਇਆ, ਜਦੋਂ ਵੀ ਅਸੀਂ ਵਾਅਦਾ ਕਰਿਆ ਸੀ ਲੋਕਾਂ ਨਾਲ, ਖਾਸ ਤੌਰ ਤੇ ਐਸਸੀ ਭਾਈਚਾਰੇ ਦਾ ਬਹੁਤ ਵੀਹ ਪੱਚੀ ਸਾਲ ਦੀ ਮੰਗ ਸੀ, ਇਹਨਾਂ ਦੀ ਪਾਣੀ ਦੀ ਬੋਡੀ ਪ੍ਰੋਬਲਮ ਦੀ, ਸਰਕਾਰ ਨਾਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਹੋਰ ਸਾਡੇ ਹਲਕੇ ਦੇ ਹਰਮਨ ਪਿਆਰੇ ਐਮਐਲਏ ਸਾਹਿਬ ਨਾਲ ਇਹਨਾਂ ਨੇ ਗੱਲ ਕਰਕੇ ਅੱਜ ਅਸੀਂ ਕੰਮ ਸ਼ੁਰੂ ਕਰਾਇਆ। ਖਾਸ ਤੌਰ ਤੇ ਐਸਸੀ ਭਾਰੇ ਭਾਈਚਾਰੇ ਦੀ ਬਹੁਤ ਵੱਡੀ ਮੰਗ ਸੀ ਇਹ, ਕਿਉਂਕਿ ਪਾਣੀ ਦਾ ਬਹੁਤ ਵੱਡਾ ਸਵਾਬ ਆ। ਕਿਉਂਕਿ ਜਦੋਂ ਵੀ ਅਸੀਂ ਇਲੈਕਸ਼ਨ ਲੜੇ ਸੀ, ਅਸੀਂ ਲੋਕਾਂ ਨਾਲ ਇਹੀ ਵਾਅਦਾ ਕਰਿਆ ਸੀ ਵੀ ਭਾਈ ਤੁਹਾਡਾ ਕੋਈ ਵੀ ਕੰਮ ਹੋਊ, ਪਹਿਲੇ ਆਧਾਰ ਤੇ ਕਰਾਵਾਂਗੇ। ਅੱਜ ਸਾਡੀ ਭੈਣ, ਪੂਰੀ ਇਹਨਾਂ ਦੀ ਪੰਚਾਇਤ, ਸਾਡੀ ਭੈਣ ਸੀਮਾ ਜੀ ਔਰ ਬੂਟਾ ਪੰਚ ਜੀ, ਵਿੱਕੀ ਜੀ, ਬਿੱਟੂ ਜੀ, ਸਾਰੀ ਪੰਚਾਇਤ ਔਰ ਖਾਸ ਤੌਰ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਸਾਬਕਾ ਸਰਪੰਚ ਸਾਕ ਬੰਮ ਜੀ ਔਰ ਔਰ ਸਾਡੇ ਰਾਜੂ ਜੀ, ਸਾਰੇ ਸਾਡੇ ਵਰਕਰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਡੀ ਭੈਣ ਦੀ ਲੜਾਈ ਲੜੀ ਸੀ। ਅੱਜ ਅਸੀਂ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਪਿੰਡ ਦੇ ਲੋਕਾਂ ਦਾ। ਮੈਂ ਅੱਜ ਵੀਡੀਓ ਰਾਹੀਂ ਕਹਿਣਾ ਵੀ ਤੁਸੀਂ ਸਾ- ਸਿਰਫ ਸਾਨੂੰ ਦੋ ਸਾਲ ਦਿਓ, ਦੋ ਸਾਲ ਦੇ ਵਿੱਚ ਪਿੰਡ ਦੇ ਲ- ਬਦਲ ਦਾਂਗੇ ਲ- ਰੰਗ, ਹਰ ਪਿੰਡ ਬੰਦੇ ਦਾ ਕੰਮ ਕਰਾਂਗੇ। ਕਿਸੇ ਨੂੰ ਡਰਨ ਦੀ ਲੋੜ ਨਹੀਂ। ਜਦੋਂ ਮਰਜ਼ੀ ਤੁਸੀਂ ਮੋਹਰ ਲਵਾਉਣ ਦਾ ਟਾਈਮ ਸਾਡੇ ਕੋਲੇ, ਜਦੋਂ ਮਰਜ਼ੀ ਉਹ ਸਾਡੀ ਭੈਣ ਤੁਹਾਡੇ ਨਾਲ ਹਾਜ਼ਰ ਆ। ਸਰਕਾਰ ਦੇ ਵਿੱਚ ਡੇਲੀ ਸਾਡੇ ਮਹਿਕਮੇ ਨਾਲ ਸਾਡਾ ਤਾਲਮੇਲ ਚੱਲਦਾ। ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੀ ਭੈਣ ਦਾ, ਇਹਨਾਂ ਨੇ ਬੀੜਾ ਚੱਕਿਆ ਪਿੰਡ ਦੇ ਵਿਕਾਸ ਲਈ।
ਇਹੀ ਕਾਰਨ ਹੁੰਦਾ ਵੀ ਕਿ ਅਫਸਰਾਂ ਦਾ ਵੀ ਦਿਲਚਸਪੀ ਵੱਧ ਜਾਂਦੀ ਹੈ ਤੇ ਉਹਨਾਂ ਦੇ ਨੌਲੇਜ 'ਚ ਵੀ ਆ ਜਾਂਦਾ ਵੀ ਆਹ ਕੰਮ ਪਿੰਡ 'ਚ ਹੋਣ ਵਾਲਾ। ਜਿਵੇਂ ਅਸੀਂ ਐਕਸੀਅਨ ਪੀਡਬਲਯੂਡੀ ਕੋਲੇ ਗਏ, ਉਹ ਕਹਿੰਦੇ ਵੀ ਪਹਿਲੀ ਪੰਚਾਇਤ ਤਾਂ ਸੜਕ ਵਾਲੇ ਆਈ ਨਹੀਂ, ਮਤਾ ਪਾਉਣਾ ਤਾਂ ਕਹਿੰਦੇ ਬਹੁਤ ਦੂਰ ਦੂਰ ਦੀ ਗੱਲ ਆ। ਸਰਪੰਚ ਸਾਹਿਬ ਕੋਲੇ ਖੜੇ ਨੇ, ਉਹ ਐਕਸੀਅਨ ਸਾਹਿਬ ਮੈਡਮ ਕਹਿੰਦੀ ਜੇ ਸਾਨੂੰ ਪਹਿਲਾਂ ਵਾਲੀ ਪੰਚਾਇਤ ਉਹ ਕਰ ਦਿੰਦੀ, ਅਸੀਂ ਪਹਿਲਾਂ ਹੀ ਸੜਕ ਬਣਾ ਦੇਣੀ, ਤੁਸੀਂ ਲੈ ਕੇ ਆਇਓ, ਅਸੀਂ ਤੁਹਾਡਾ ਸਿਰ ਮੱਥੇ, ਜਿਹੜੀ ਤੁਹਾਡੀ ਸੜਕ ਆ ਅਸੀਂ ਇਸੇ ਸੈਸ਼ਨ 'ਚ ਪਾ ਕੇ ਬਣਾਵਾਂਗੇ। ਇਸ ਕਰਕੇ ਅਸੀਂ ਸਾਰੇ ਪਿੰਡ ਵਾਸੀਆਂ ਦਾ, ਖਾਸ ਕਰਕੇ ਐਸਸੀ ਭਾਈਚਾਰੇ ਨੇ ਵੋਟਾਂ ਸਾਡਾ ਬਹੁਤ ਖੁੱਲ੍ਹ ਕੇ ਸਾਥ ਦਿੱਤਾ, ਇਹਨਾਂ ਦੀ ਪਿੱਠ ਨਹੀਂ ਲੱਗਣ ਦਿੰਦੇ। ਜਿਹੜਾ ਵੀ ਇਹਨਾਂ ਦਾ ਹੋਰ ਵੀ ਇੱਕ ਕੰਮ ਚੱਲ ਰਿਹਾ ਸਾਡਾ ਐਸਸੀ ਧਰਮਸ਼ਾਲਾ ਵਾਲਾ, ਉਹ ਵੀ ਗੱਲ ਸਾਡੀ ਨੇੜੇ ਲੱਗ ਗਈ ਜਗ੍ਹਾ ਖਰੀਦਣ ਦੀ। ਜਿਵੇਂ ਵੀ ਉਹ ਹੋਇਆ, ਉਹ ਵੀ ਅਸੀਂ ਖੁਸ਼ੀ ਦਾ ਤੇ ਉਹ ਹੋਊਗਾ, ਅਸੀਂ ਉਸ ਸ਼ੁਭ ਮੌਕੇ ਤੇ ਵੀ ਇਹਨਾਂ ਨੂੰ ਕੋਈ ਗਿਫਟ ਕਰਾਂਗੇ। ਇਸ ਕਰਕੇ ਅਸੀਂ ਅੱਜ ਦਾ ਜਿਹੜਾ ਇਹ ਫੰਕਸ਼ਨ ਸੀ ਬਹੁਤ ਵਧੀਆ ਹੋਇਆ ਸਾਡਾ ਤੇ ਅਸੀਂ ਅੱਠ ਦਸ ਵਰਸੀਵਾਲ ਪਿੰਡ ਚਲਾਉਣ ਜਾ ਰਹੇ ਹਾਂ। ਕਿਸੇ ਵੀ ਕਿਸੇ ਵੀ ਬਸਤੀ 'ਚ ਕਿਸੇ ਗਰੀਬ ਬੰਦੇ ਨੂੰ ਲੋੜ ਆ, ਅਸੀਂ ਖੁੱਲ੍ਹ ਕੇ ਕਹਿੰਦੇ ਹਾਂ ਕਿ ਕਿਸੇ ਵੀ ਕਿਸੇ ਨੂੰ ਵੋਟ ਪਾਈ ਹੋਵੇ, ਜੇ ਸਬਮਰਸੀਬਲ ਦੀ ਲੋੜ ਆ ਕਿਸੇ ਬਸਤੀ, ਸਾਨੂੰ ਸਰਪੰਚ ਸਾਹਿਬ ਨੂੰ ਐਪਲੀਕੇਸ਼ਨ ਦੇਵੇ, ਅਸੀਂ ਲਾਵਾਂਗੇ।